ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਈਡੀ ਦਾ ਇੱਕ ਵੱਡਾ ਐਕਸ਼ਨ। ਈਡੀ ਵੱਲੋਂ ਇੱਕ ਜਿਹੜੇ ਨੇ ਕਾਂਗਰਸੀ ਵਿਧਾਇਕ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿੱਥੇ ਉਹਨਾਂ ਨੇ ਜਿਹੜੀ ਜਾਇਦਾਦ ਬਣਾਈ ਸੀ ਉਹਨਾਂ ਦੇ ਖਿਲਾਫ ਮਾਮਲਾ ਦਰਜ ਸੀ, ਲੇਕਿਨ ਉਹ ਕਿਸੇ ਵੀ ਤਰ੍ਹਾਂ ਹੱਥ ਦੇ ਵਿੱਚ ਈਡੀ ਦੇ ਨਹੀਂ ਆ ਰਹੇ ਸੀ, ਮਤਲਬ ਈਡੀ ਉਹਨਾਂ ਨੂੰ ਕਾਬੂ ਨਹੀਂ ਕਰ ਪਾ ਰਹੀ ਸੀ, ਲੇਕਿਨ ਹੁਣ ਉਹਨਾਂ ਨੂੰ ਕਰ ਲਿਆ ਗਿਆ ਹੈ ਕਾਬੂ। ਹੁਣ ਉਹ ਲੰਮੇ ਸਮੇਂ ਲਈ ਜੇਲ੍ਹ ਵਿੱਚ ਜਾਣਗੇ, ਜਿਹਦੇ ਤੇ ਈਡੀ ਨੇ ਇੱਕ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਤੁਹਾਨੂੰ ਦੱਸ ਦਿੰਦੇ ਆ ਕਿ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਕਰਨਾਟਕਾ ਕਾਂਗਰਸੀ ਵਿਧਾਇਕ ਨੂੰ ਗ੍ਰਿਫਤਾਰ ਕੀਤਾ ਹੈ। ਏਜੰਸੀ ਨੇ ਕਰਨਾਟਕ, ਗੋਆ, ਮਹਾਰਾਸ਼ਟਰ ਤੇ ਰਾਜਸਥਾਨ ਵਿੱਚ ਤੀਹ ਥਾਵਾਂ ਤੇ ਕੇਸੀ ਵਰਿੰਦਰ ਦੀਆਂ ਜਾਇਦਾਦਾਂ ਤੇ ਰਿਹਾਇਸ਼ਾਂ ਤੇ ਛਾਪੇਮਾਰੀ ਕੀਤੀ। ਕਰੋੜਾਂ ਰੁਪਏ ਦੇ ਨਾਲ ਨਾਲ ਗਹਿਣੇ ਵੀ ਜ਼ਬਤ ਕੀਤੇ। ਦੋਸ਼ ਸੀ ਵਿਧਾਇਕ ਕਈ ਆਨਲਾਈਨ ਸੱਟੇਬਾਜ਼ੀ ਸਾਈਟਾਂ ਚਲਾਉਂਦਾ ਸੀ। ਈਡੀ ਨੇ ਕਿਹਾ ਕਿ ਬੰਗਲੁਰੂ ਦੀ ਟੀਮ ਨੇ ਸ਼ੁੱਕਰਵਾਰ ਨੂੰ ਚਿੱਤਰਦੁਰਗਾ ਸ਼ਹਿਰ ਦੇ ਵਿਧਾਇਕ ਕੇਸੀ ਵਰਿੰਦਰ ਅਤੇ ਹੋਰ ਵਿਰੁੱਧ ਤੀਹ ਥਾਵਾਂ ਤੇ ਤਲਾਸ਼ੀ ਲਈ, ਜਿਨ੍ਹਾਂ ਵਿੱਚ ਚਿੱਤਰਦੁਰਗਾ ਜ਼ਿਲ੍ਹੇ ਵਿੱਚ ਛੇ, ਬੈਂਗਲੁਰੂ ਦਸ, ਜੋਧਪੁਰ ਵਿੱਚ ਤਿੰਨ, ਹੁਬਲੀ ਵਿੱਚ ਇੱਕ, ਮੁੰਬਈ ਵਿੱਚ ਅਤੇ ਗੋਆ ਵਿੱਚ ਅੱਠ ਅਹਾਤੇ ਸ਼ਾਮਲ ਹਨ। ਗੋਆ ਦੇ ਟਿਕਾਣਿਆਂ ਵਿੱਚ ਪੰਜ ਕੈਸੀਨੋ ਵੀ ਸ਼ਾਮਲ ਹਨ। ਪਾਪੀਜ਼ ਕੈਸੀਨੋ ਗੋਲਡ ਵਰਗੀਆਂ ਸਾਰੇ ਹੀ ਕੈਸੀਨੋ ਨੂੰ, ਜਿਹੜੇ ਸੱਤ ਕੈਸੀਨੋ ਨੇ ਉਹ ਬਿਗ ਡੈਡੀ ਕੈਸੀਨੋ। ਇਹ ਤਲਾਸ਼ੀਆਂ ਗੈਰ ਕਾਨੂੰਨੀ ਆਨਲਾਈਨ ਅਤੇ ਆਫਲਾਈਨ ਸੱਟੇਬਾਜ਼ੀ ਨਾਲ ਸੰਬੰਧ ਵਿੱਚ ਮਾਮਲੇ ਵਿੱਚ ਕੀਤੀਆਂ ਗਈਆਂ ਹਨ। ਜਿਹੜਾ ਉਹਨਾਂ ਦਾ ਦੁਬਈ ਤੋਂ ਪਤਾ ਲੱਗਾ ਹੈ ਕਿ ਉਹਨਾਂ ਨੇ ਕਿੰਗ ਪੰਜ ਸੌ ਸਤਾਨਵੇਂ, ਰਾਜਾ ਪੰਜ ਸੌ ਸਤਾਹਠ, ਪਾਪੀਜ਼ ਜ਼ੀਰੋ ਤਿੰਨ ਅਤੇ ਰਤਨਾ ਗੇਮਿੰਗ ਵਰਗੇ ਨਾਵਾਂ ਦੀ ਆਨਲਾਈਨ ਸੱਟੇਬਾਜ਼ੀ ਸਾਈਟਾਂ ਚਲਾ ਰਹੇ ਸੀ। ਇਸ ਤੋਂ ਦੋਸ਼ੀ ਦਾ ਭਰਾ ਕੇਸੀ ਥੀਪ ਥੀਪੇਸ ਵਾਸੀ ਦੁਬਈ ਤੋਂ ਤਿੰਨ ਵਪਾਰਕ ਸੰਸਥਾਵਾਂ ਚਲਾ ਰਿਹਾ ਹੈ। ਡਾਇਮੰਡ ਸਟਾਫ, ਟੀਆਰਐਸ ਟੈਕਨੋਲੋਜੀ ਅਤੇ ਪਾਈਮਰ ਟੈਕਨੋਲੋਜੀ ਦੇ ਵਰਿੰਦਰ ਕਾਲ ਸੈਂਟਰ ਅਤੇ ਗੇਮਿੰਗ ਸੰਚਾਲਨ ਨਾਲ ਜੁੜੀਆਂ ਬਾਰਾਂ ਕਰੋੜ ਰੁਪਏ ਦੀ ਨਕਦੀ ਅਤੇ ਗਹਿਣੇ ਵੀ ਜ਼ਬਤ ਹੋਏ ਹਨ। ਵਿਧਾਇਕ ਦੇ ਘਰ ਛਾਪੇਮਾਰੀ ਤੇ ਬਾਰਾਂ ਕਰੋੜ ਰੁਪਏ ਦੀ ਨਕਦੀ, ਜਿਸ ਵਿੱਚ ਲਗਭਗ ਇੱਕ ਕਰੋੜ ਰੁਪਏ ਦੀ ਵਿਦੇਸ਼ੀ ਕਰੰਸੀ, ਛੇ ਕਰੋੜ ਰੁਪਏ ਸੋਨੇ ਦੇ ਗਹਿਣੇ ਅਤੇ ਲਗਭਗ ਦਸ ਕਿਲੋ ਚਾਂਦੀ ਦੇ ਚਾਰ ਵਾਰਨ ਬਰਾਮਦ ਕੀਤੇ ਗਏ। ਧਿਆਨਯੋਗ ਇਹ ਹੈ ਕਿ ਈਡੀ ਇਹ ਕਾਰਵਾਈ ਸੰਸਦ ਦੁਆਰਾ ਆਨਲਾਈਨ ਗੇਮਿੰਗ ਬਿੱਲ ਪਾਸ ਹੋਣ ਤੋਂ ਕੁਝ ਦਿਨ ਬਾਅਦ ਕੀਤੀ ਗਈ।